ਜੋ ਅੱਜ ਮੈਂ ਵੀਡੀਓ ਬਣਾ ਰਿਹਾ, ਬੜੀ ਹੀ ਕੀਮਤੀ ਆ, ਬੜੀ ਸੋਚਣ ਵਾਲੀ ਆ, ਬੜੀ ਵਿਚਾਰਨ ਵਾਲੀ ਆ ਤੇ ਬੜੀ ਸਮਝਣ ਵਾਲੀ ਆ। ਬੜਾ ਕੁਛ ਇਹਦੇ ਵਿੱਚੋਂ ਨਿਕਲੂਗਾ ਤੁਹਾਨੂੰ, ਬੜਾ ਕੁਛ ਇਹਦੇ ਵਿੱਚ ਕਲੀਅਰ ਹੋਊਗਾ। ਪੰਜਾਬ ਦੇ ਵਿੱਚ ਕਿਹੜੇ ਵਾਕੇ ਕਿਹਨੇ ਕੀਤੇ ਆ, ਇਹ ਵੀ ਸਾਰਾ ਪਤਾ ਲੱਗੂਗਾ। ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ। ਇੱਕ ਪਾਸੇ ਤਾਂ ਭਾਰਤ ਅਤੇ ਪਾਕਿਸਤਾਨ ਦਾ ਯੁੱਧ ਹੋਣ ਦਾ ਜਿਹੜਾ ਨਗਾਰਾ ਵੱਜ ਚੁੱਕਿਆ ਗਾ, ਦੂਸਰੇ ਪਾਸੇ ਸਾਡਾ ਗੋਦੀ ਮੀਡੀਆ ਤੇ ਉਹ ਕਹਿ ਰਿਹਾ ਕਿ ਫਲਾਣੇ ਨੇ ਇੰਨੇ ਪਰਮਾਣੂ ਬੰਬ ਕੱਢ ਲਏ ਜੀ ਬਾਹਰ, ਫਲਾਣੇ ਨੇ ਇੰਨੇ ਪਰਮਾਣੂ ਬੰਬ ਕੱਢ ਲਏ ਤੇ ਪਾਕਿਸਤਾਨ ਨੇ ਹੁਣ ਆਹ ਕਰਤਾ ਜੀ, ਭਾਰਤ ਨੇ ਹੁਣ ਆਹ ਕਰਤਾ ਜੀ। ਜਾਣੀ ਕਿ ਇੱਕ ਛੋਟੇ ਜਿਹੇ ਕੋਠੇ ਵਿੱਚ ਵੜ ਕੇ ਜਿਹੜਾ ਖਬਰਾਂ ਦੇਈ ਜਾਂਦੇ ਆ, ਕੱਖ ਦਾ ਪਤਾ ਨਹੀਂ ਕਿ ਅੱਜ ਜੀ ਐਂ ਹੋ ਗਿਆ, ਅੱਜ ਐਂ ਹੋ ਗਿਆ। ਦੂਸਰੀ ਗੱਲ ਜਿਹੜੀ ਆਪਾਂ ਗੱਲ ਕਰਨੀ ਸੀ ਕਿ ਉਹ ਗੱਲ ਇਹ ਆ, ਇੱਕ ਪਾਸੇ ਭਾਰਤ ਪਾਕਿਸਤਾਨ ਸਰਕਾਰਾਂ ਦੋਨੇ ਉਹ ਦੇਖਣਗੀਆਂ ਕਿ ਇਹਦਾ ਨਫਾ ਨੁਕਸਾਨ ਕਿਹਨੂੰ ਹੋਊਗਾ। ਉਹ ਨਹੀਂ ਚਾਹੁੰਦੇ ਕਿ ਜੰਗ ਲੱਗੇ, ਆਪ ਮਨੁੱਖਤਾ ਨਹੀਂ ਚਾਹੁੰਦੀ ਕਿ ਜੰਗ ਲੱਗੇ। ਸਾਡਾ ਕੁਝ ਮੀਡੀਆ ਦਾ ਹਿੱਸਾ ਇਹ ਚਾਹੁੰਦਾ ਗਾ ਕਿ ਜੰਗ ਲੱਗੇ, ਸਾਨੂੰ ਵਿਊ ਮਿਲਣ, ਅਸੀਂ ਉੱਚੀ ਉੱਚੀ ਚੀਕ ਚਿੰਘਾੜਾ ਪਾਈਏ। ਪਰ ਇਹਨਾਂ ਲੋਕਾਂ ਦਾ ਕੁਝ ਨਹੀਂ ਜਾਣਾ ਜਿਹੜੇ ਕਿ ਜੰਗ ਦੇ ਵਿੱਚ ਮਰਨੇ ਆ, ਸ਼ਹੀਦ ਹੋਣੇ ਆ। ਉਹ ਜਿਹੜੇ ਜਿਨ੍ਹਾਂ ਨੂੰ ਨੁਕਸਾਨ ਹੋਣਾ ਗਾ, ਉਹਨਾਂ ਦੇ ਜਾ ਕੇ ਮਾਪਿਆਂ ਨੂੰ ਪੁੱਛੋ, ਉਹਨਾਂ ਦੇ ਪੁੱਤਰਾਂ ਨੂੰ ਪੁੱਛੋ। ਦੂਸਰੀ ਗੱਲ, ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜੰਗ ਹੋਵੇ ਨਾ ਹੋਵੇ, ਪਰ ਇੱਕ ਪਾਕਿਸਤਾਨ ਡੌਨ ਤੇ ਦੂਸਰਾ ਭਾਰਤੀ ਡੌਨ ਲੈਰੇਸ ਬਿਸਨੋਈ, ਸ਼ਹਿਜ਼ਾਦ ਭੱਟੀ, ਦੋਨਾਂ ਦੇ ਵਿੱਚ ਆਪਸ ਦੇ ਵਿੱਚ ਤਣਾਅ ਜੰਗ ਤੋਂ ਪਹਿਲਾਂ ਹੀ ਵੱਧ ਚੁੱਕਿਆ ਗਾ। ਕਿਤੇ ਆਪ ਦੋਸਤ ਰਿਹਾ ਕਰਦੇ ਸਨ ਤੇ ਅੱਜ ਸ਼ਹਿਜ਼ਾਦ ਭੱਟੀ ਨੇ ਇੱਕ ਹੋਰ ਲੈਰੇਸ ਬਿਸਨੋਈ ਦੇ ਆਡੀਓ ਮੈਸੇਜ ਆ ਜਿਹੜੇ ਉਹ ਲੀਕ ਕੀਤੇ ਆ, ਉਹ ਵਾਇਰਲ ਕੀਤੇ ਆ, ਉਹ ਵੀ ਤੁਹਾਨੂੰ ਪਹਿਲਾਂ ਵੀਡੀਓ ਸੁਣਾਉਣੇ ਆ, ਫਿਰ ਅੱਗੇ ਤੁਹਾਨੂੰ ਦੱਸਦੇ ਆ ਕਿ ਕਿਵੇਂ ਮੋਦੀ ਸਰਕਾਰ ਲੈਰੇਸ ਬਿਸਨੋਈ ਨੂੰ ਦੂਜਾ ਭਗਤ ਸਿੰਘ ਬਣਾਉਣ ਦੀ ਕੋਸ਼ਿਸ਼ ਕਰ ਰਹੀ ਆ। ਜਾਣੀ ਕਿ ਨਿਰਦੋਸ਼ ਬੰਦੇ ਜਿਹਨੇ ਮਾਰੇ ਹੋਣ, ਜਿਹਨੇ ਸਿੱਧੂ ਮੂਸੇਵਾਲੇ ਦਾ ਕਤਲ ਕੀਤਾ ਹੋਵੇ, ਉਹਨਾਂ ਨੂੰ ਅੱਜ ਭਗਤ ਸਿੰਘ ਬਣਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ ਕਿ ਦੁਬਾਰਾ ਭਗਤ ਸਿੰਘ ਜੰਮ ਪਿਆ। ਤੇ ਜਿਨ੍ਹਾਂ ਨੇ ਸਾਡੇ ਪੰਜਾਬੀਆਂ ਦਾ ਖੂਨ ਦੇ ਨਾਲ ਹੋਲੀ ਖੇਡੀ ਹੋਵੇ, ਉਹ ਅੱਜ ਭਾਰਤ ਉਹਨਾਂ ਨੂੰ ਵੱਡਾ ਡੌਨ ਸਮਝ ਕੇ ਜਿਹੜਾ ਕਹਿੰਦੀ ਆ ਕਿ ਪਾਕਿਸਤਾਨ ਦੇ ਵਿੱਚ ਹਮਲਾ ਕਰੂਗਾ। ਜਾਣੀ ਕਿ ਇੱਕ ਫੌਜ ਨੂੰ ਉਹਦਾ ਕੱਦ ਬੌਣਾ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਿੱਥੇ ਇਸ ਭਾਰਤ ਦੀ ਫੌਜ ਦਾ ਲੋਹਾ ਹਰ ਇੱਕ ਮੰਨਦਾ ਗਾ, ਸਿੱਖ ਕੌਮ ਇਹਦੇ ਵਿੱਚ ਅੱਗੇ ਆ, ਸਿੱਖ ਰੈਜੀਮੈਂਟ ਸਭ ਤੋਂ ਅੱਗੇ ਆਉਂਦੀ ਆ ਕਿ ਪਤਾ ਕਿ ਜਿੱਥੇ ਸਿੱਖ ਕੌਮ ਖੜ੍ਹੀ ਆ ਉੱਥੇ ਛੇਤੀ ਛੇਤੀ ਕੋਈ ਹੱਥ ਨਹੀਂ ਪਾਉਂਦਾ। ਤੇ ਪਹਿਲਾਂ ਤੁਹਾਨੂੰ ਸ਼ਹਿਜ਼ਾਦ ਭੱਟੀ ਦੀ ਉਹ ਵੀਡੀਓ ਸੁਣਾ ਦੇਵਾਂ ਜਿਸ ਦੇ ਵਿੱਚ ਉਹਨੇ ਮੈਸੇਜ ਆਡੀਓ ਜਿਹੜੇ ਲੀਕ ਕੀਤੇ ਆ, ਵਾਇਰਲ ਕੀਤੇ ਆ, ਉਹਦੇ ਵਿੱਚ ਕੀ ਕੁਝ ਕਿਹਾ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਧਿਆਨ ਦੇ ਨਾਲ ਸੁਣਨਾ ਤੇ ਸਿੱਧੂ ਮੂਸੇਵਾਲੇ ਨੂੰ ਕੀ ਸੁਨੇਹਾ ਦਿੱਤਾ ਗਾ ਸ਼ਹਿਜ਼ਾਦ ਭੱਟੀ ਨੇ, ਉਹ ਵੀ ਤੁਹਾਨੂੰ ਦੱਸਦੇ ਹਾਂ।
बात आपको पूरी बता देता हूँ, तो फिर अल्लाह खैर करेगा।
मेरे को तो रिमांड पे ले गए थे चार पाँच दिन। अ, पहले क्राइम ब्रांच वाले ले गए थे, फिर एसओजी और एटीएस और काफ़ी चक्कर पड़ गया यार मेरा तो। आज ही आया हूँ वापस जेल में, रात को अभी पहुँचा हूँ थोड़ी देर पहले।
इस वॉइस मैसेज का मैं आप लोगों को थोड़ा सा समझा देता हूँ कि इसको लॉरेंस बिश्नोई को बाहर रिमांड पे लेके जाया जाता है, चाहे वो मेरी वीडियो कॉल वाला मामला हो, चाहे वो सिद्धू मूसे वाला मामला हो, चाहे इंटरव्यू मामला हो। उस पे क्या है कि ये बंदा वापस आता है, मैंने इसको मैसेज किया होता है कि सब ठीक है, खैर खैरियत है। इसने मुझे कहा जी अभी मैं जेल पहुंचा हूँ, तो फलाने फलाने बंदे जो हैं कि मुझे फलाने फलाने अदारे वाले मुझे लेके गए हुए थे। ठीक है, आप खुद सोचो कि एक बंदा वापस जेल पहुंचता, आते सार उसको मोबाइल वापस पकड़ा दिए जाते हैं कि ये लो। पूरे जो अभी उस टाइम कह रहे थे कि हमारी जेल से इंटरव्यू नहीं हुआ, हमारी जेल से वीडियो कॉल नहीं हुई है, ये है वो है, पहले नंबर पे तो उनसे जवाब मांगो। ये सारे मिले हुए हैं, सारे आपस में मिले हुए हैं। बीजेपी जो पार्टी है वो फुल सपोर्ट करती है इनको। क्यों सपोर्ट करती है? उन लोगों ने इनसे अपने काले काम, गलत काम सारे इन लोगों से करवाए हुए हैं और इनको हर चीज़ प्रोवाइड करवाई हुई है जेल में। और जेल में जो है कि वो सिर्फ काम कर रहे हैं किस लिए कि सिर्फ हमें हर चीज़ प्रोवाइड हुई हुई है। तो इसलिए शहजाद भट्टी के ऊपर उंगली उठाने से पहले जो तुम लोगों के अपने भेड़िए हैं ना, जो तुम लोगों के अपने लोग हैं, उनको पकड़ो, उनसे जवाब मांगो। ठीक है, मैं सिद्धू मूसेवाले के वालिद को भी कहूँगा कि ये मैसेज सुन के अब इनसे जवाब मांगना कि तुम लोग तो कहते हो कि वो मोबाइल ही नहीं है और ये वो चीज़ें ही नहीं है, फलाना नहीं है। ये एक मैंने मैसेज तुम लोगों को दे दिया है, सुना दिया है। मेरी तरफ से जिस मर्जी दहशतगर्द को मारना है, जो मर्जी करना है करो, मुझे कोई लेना देना नहीं है। लेकिन जब बात आएगी कि हम पाकिस्तान में घुस के ये काम करेंगे तो फिर मैं नहीं चुप बैठूंगा। ठीक है, मेरे पाकिस्तान पे कोई बात आएगी या मेरी फौज पे बात आएगी या मेरे किसी भी अदारे पे या मुसलमान पे बात आएगी, फिर मैं बोलूँगा और मेरे बोलने में इतनी ताकत है कि तुम लोगों की नींदें हराम हो जाएंगी। ठीक है, टोटल बीजेपी इनको सपोर्ट करती है, हर चीज़ उन्होंने प्रोवाइड की हुई है। अपनी काली भेड़ें पकड़ो, कौन है बीच में कौन नहीं है। दूसरी बात यह है कि मुझे तुम लोगों के मुल्क में इंटरफेयर करने का कोई शौक नहीं था, कोई भी नहीं था। मैंने तुम लोगों को बताया, मैंने तुम लोगों को सारे प्रूफ दिए कि ये मेरे इस्लाम को बंदे बैठे टारगेट कर रहे हैं, ये चीज़ें कर रहे हैं, इनको पकड़ो, गिरफ्तार करो और इनके ऊपर जो भी मैंने आपको साबित सबूत दिए हैं सारे कि भी ये बैठे हैं, टारगेट कर रहे हैं। तुम लोगों ने उनको पकड़ने के बजाय उनको पकड़ने के बजाय उनको सिक्योरिटियां दे दी। वो अभी गले में पिस्तौल डाल के गैंगस्टर बन गए हैं, सरेआम बदमाशी दिखा रहे हैं। अब लोगों से वहाँ पे फिरौती मांग रहे हैं कि हम वही हैं जो हमारे घर पे ये हुआ था, मैं फलाना बोल रहा मुझे।
ਇਹ ਤੁਹਾਨੂੰ ਸਜਾਦ ਭੱਟੀ ਦੀ ਜਿਹੜੀ ਵੀਡੀਓ ਸੁਣਾ ਦਿੱਤੀ ਆ, ਉਸ ਦੇ ਵਿੱਚ ਜਿਹੜਾ ਮੈਸੇਜ ਸੀ, ਆਡੀਓ ਸੀ ਜਿਹੜੀ, ਉਹ ਵੀ ਸਜਾਦ ਭੱਟੀ ਨੇ ਜਿਹੜੀ ਲੈਰੇਸ ਬਿਸਨੋਈ ਦੀ ਸੁਣਾਈ ਆ। ਕਿਉਂਕਿ ਅੱਜ ਕਿਉਂ ਸੁਣਾ ਰਿਹਾ ਸਜਾਦ ਭੱਟੀ ਵੀ? ਅੱਜ ਰਿਸ਼ਤੇ ਇਹਨਾਂ ਦੇ ਤਾਰ-ਤਾਰ ਹੋ ਗਏ, ਗੱਲ ਜਿਹੜੀ ਦੋ ਮੁਲਕਾਂ ਦੀ ਲੜਾਈ ਤੇ ਪਹੁੰਚ ਚੁੱਕੀ ਆ। ਇੱਕ ਗੱਲ ਤਾਂ ਇੱਥੇ ਬੜੀ ਕਲੀਅਰ ਹੋ ਗਈ ਕਿ ਜੋ ਸਜਾਦ ਭੱਟੀ ਨੇ ਇਸ ਲੈਰੇਸ ਬਿਸਨੋਈ ਦੇ ਜਿਹੜੇ ਮੈਸੇਜ ਸੁਣਾਏ ਆ, ਸਿੱਧੂ ਮੂਸੇਵਾਲੇ ਨੂੰ ਜੋ ਗੱਲਾਂ ਕਹੀਆਂ ਨੇ, ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਨੂੰ, ਉਹ ਤੋਂ ਜੱਗ ਜ਼ਾਹਰ ਹੁੰਦਾ ਗਾ ਕਿ ਕਿਸ ਤਰ੍ਹਾਂ ਇਹਨੂੰ ਬੀਜੇਪੀ ਸਪੋਰਟ ਕਰ ਰਹੀ ਆ, ਕਿਸ ਤਰ੍ਹਾਂ ਇਸ ਇਹ ਕਿਉਂ ਜਿਹੜਾ ਬਚ ਰਿਹਾ ਗਾ, ਬਾਕੀ ਗੈਂਗਸਟਰਾਂ ਨੂੰ ਨਹੀਂ ਛੱਡਿਆ ਜਾ ਰਿਹਾ। ਔਰ ਭਗਵੰਤ ਮਾਨ ਦੀ ਸਰਕਾਰ ਦੇ ਵੀ ਜਿਹੜਾ ਲੈਰੇਸ ਬਿਸਨੋਈ ਦੇ ਮਾਮਲੇ ਦੇ ਵਿੱਚ ਹੱਥ ਖੜ੍ਹੇ ਆ, ਚਾਹੇ ਉਹ ਇੰਟਰਵਿਊ ਮਾਮਲਾ ਹੋਵੇ, ਚਾਹੇ ਸਿੱਧੂ ਮੂਸੇਵਾਲੇ ਦਾ ਮਾਮਲਾ ਹੋਵੇ, ਚਾਹੇ ਕੋਈ ਹੋਰ ਮਾਮਲਾ ਹੋਵੇ, ਪਰ ਸਾਰਿਆਂ ਤੋਂ ਲੱਗਦਾ ਕਿ ਲੈਰੇਸ ਬਿਸਨੋਈ ਤਕੜਾ ਹੈਗਾ। ਸਰਕਾਰ ਤੋਂ ਵੀ ਲੱਗਦਾ ਕਿ ਪੰਜਾਬ ਸਰਕਾਰ ਤੋਂ ਵੀ ਜਿਹੜਾ ਉਹ ਜ਼ਿਆਦਾ ਡਾਊਨ ਆ, ਜ਼ਿਆਦਾ ਵੱਡਾ ਹੈਗਾ। ਇਸ ਕਰਕੇ ਜਿਹੜਾ ਲੈਰੇਸ ਬਿਸਨੋਈ ਦੇ ਜਿਹੜਾ ਪਾਣੀ ਆ, ਉਹ ਸਰਕਾਰਾਂ ਭਰਦੀਆਂ ਦਿਸ ਰਹੀਆਂ ਨੇ। ਕਿਉਂਕਿ ਹਰ ਇੱਕ ਮੁੱਦੇ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਗਾ ਕਿ ਲੈਰੇਸ ਬਿਸਨੋਈ ਨੂੰ ਦੂਸਰਾ ਭਗਤ ਸਿੰਘ ਬਣਾ ਕੇ ਜਿਹੜਾ ਮੋਦੀ ਸਰਕਾਰ ਪੇਸ਼ ਕਰਨਾ ਚਾਹੁੰਦੀ ਆ, ਤੇ ਦੂਸਰੇ ਪਾਸੇ ਸਿੱਖ ਕੌਮ ਨੂੰ ਜਿਹੜਾ ਇੱਕ ਨੀਵਾਂ ਦਿਖਾਉਣਾ ਚਾਹੁੰਦੀ ਆ, ਸਿੱਖ ਫੌਜੀ ਨੂੰ ਨੀਵਾਂ ਦਿਖਾਉਣਾ ਚਾਹੁੰਦੀ ਆ। ਕੋਈ ਕਹਿੰਦਾ ਮੈਂ ਲੱਕ ਨਾਲ ਬੰਬ ਬੰਨ੍ਹ ਕੇ ਵਗ ਜੂੰਗਾ, ਕੋਈ ਕਹਿੰਦਾ ਮੈਂ ਕੁਛ ਵਗ ਜੂੰਗਾ, ਕੋਈ ਕਹਿੰਦਾ ਕੁਛ ਵਗ ਜੂੰਗਾ। ਤੇ ਭਾਈ ਉਹਨਾਂ ਨੂੰ ਪਹਿਲਾਂ ਪਾਕਿਸਤਾਨ ਦੇ ਵਿੱਚ ਭੇਜ ਦਿਓ ਤੇ ਉਹਨਾਂ ਨੂੰ ਕਹੋ ਵੀ ਤੁਸੀਂ ਜਾਓ ਤੇ ਫੌਜ ਸਾਡੀ ਪਿੱਛੇ ਆ ਤੇ ਤੁਸੀਂ ਲੱਗੋ ਮੂਹਰੇ। ਪਹਿਲਾਂ ਇਹਨਾਂ ਲੋਕਾਂ ਨੂੰ ਮੂਹਰੇ ਲਾਓ, ਫਿਰ ਪਤਾ ਲੱਗੂਗਾ ਕਿ ਭਾਈ ਸੱਚੀ ਮੁੱਚੀ ਇਹ ਦੇਸ਼ ਭਗਤ ਨੇ ਕਿ ਬਿਨਾਂ ਫੜਾਂ ਮਾਰਦੇ ਨੇ। ਇੱਕ ਮੀਡੀਆ ਲੈਰੇਸ ਬਿਸਨੋਈ ਨੂੰ ਇਸ ਤਰ੍ਹਾਂ, ਗੋਦੀ ਮੀਡੀਆ ਇਸ ਤਰ੍ਹਾਂ ਜਿਹੜੇ ਕਿ ਪੂਰ ਰਿਹਾ ਗਾ ਕਿ ਜਾਣੀ ਕਿ ਬਹੁਤ ਵੱਡਾ ਦੇਸ਼ ਭਗਤ ਹੋਵੇ, ਜਾਣੀ ਕਿ ਇਹਨੇ ਪੰਜਾਬ ਦੇ ਵਿੱਚ ਕੋਈ ਖੂਨ ਖਰਾਬਾ ਨਾ ਕੀਤਾ ਹੋਵੇ, ਬੇਗੁਨਾਹਾਂ ਲੋਕਾਂ ਦਾ ਕੋਈ ਕਤਲ ਨਾ ਕੀਤਾ ਹੋਵੇ। ਇਸ ਤਰ੍ਹਾਂ ਜਿਹੜਾ ਗੋਦੀ ਮੀਡੀਆ ਉਹਨੂੰ ਪੇਸ਼ ਕਰ ਰਿਹਾ ਗਾ। ਤੁਸੀਂ ਇਸ ਵੀਡੀਓ ਤੋਂ ਆਪਣੀ ਕੀ ਰਾਏ ਦਿੰਦੇ ਹੋ ਤੇ ਇਸ ਵੀਡੀਓ ਨੂੰ ਆਪਣੇ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਵੀ ਜਿਹੜੇ ਜ਼ਰੂਰ ਕਰਨੇ ਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।